ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋਏਗੀ ਪਹਾੜ ਦੇ ਉੱਤੋਂ। Megnatic Hill ਵਾਲੇ ਪਹਾੜ ਤੇ ਚੜ੍ਹਨ ਲੱਗੇ ਹਾਂ ਅਸੀਂ, ਗੱਡੀ ਚੜ੍ਹਾਉਣ ਲੱਗੇ ਹਾਂ। ਉਹ ਤੋਂ ਬਾਅਦ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਣੇ ਰਹੋ ਐਂਡ ਤੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੁਣ ਅਸੀਂ ਆ ਪਹਾੜ ਚੜ੍ਹਨ ਲੱਗੇ ਹਾਂ, ਆ ਆਫ ਰੋਡਿੰਗ ਕਰਨ ਲੱਗੇ ਹਾਂ ਤੇ ਤੁਹਾਨੂੰ ਵੀ ਇੰਜੋਏ ਕਰਾਉਂਦੇ ਹਾਂ, ਸਾਡੇ ਨਾਲ ਇੰਜੋਏ ਕਰੋ ਆਫ ਰੋਡਿੰਗ। ਉਹ ਪਹਾੜ ਦੀ ਉਹ ਸਿੱਧੀ ਚੜ੍ਹਾਈ ਆ, ਦੇਖਿਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ।
ਸਿੱਧਾ ਯਾਰ ਬੈਕ ਲੈ ਆਵਾਂਗੇ ਹੌਲੀ ਹੌਲੀ।
ਉਹ ਕਿਤੇ ਕੋਈ ਨਹੀਂ ਘੱਟ, ਕਿਤੇ ਨਹੀਂ ਖਿੱਚਦੀ, ਨਹੀਂ ਭੋਰਾ ਨਹੀਂ ਖਿੱਚਦੀ ਪਈ ਗੱਡੀ ਉਧਰ ਨੂੰ।
ਉਹ ਤਾਂ ਨਾਰਮਲ 20 ਤੇ ਆ ਜੇ, ਦੇਖ ਲੈ, ਕੋਈ ਜ਼ੋਰ ਥੋੜਾ ਲਵਾਇਆ ਗੱਡੀ ਦਾ।
ਹਾਈਟ ਦੇਖੋ ਜੀ, 70% ਸਿੱਧੀ ਹਾਈਟ ਹੈ, 70 ਤੋਂ ਵੀ ਵੱਧ ਹੀ ਹੋਣੀ ਹੈ। ਤੇ ਪਰ ਗੱਡੀ ਕੋਈ ਇੰਨਾ ਜ਼ੋਰ ਨਹੀਂ ਮੰਨ ਰਹੀ, ਫੋਰਚੂਨਰ ਆ, ਚੜ੍ਹੀ ਜਾ ਰਹੀ ਹੈ ਪਹਾੜ ਤੇ। ਕਰੋ ਇੰਜੋਏ। ਦੇਖ ਲਓ, ਨਾਲੇ ਪੰਜ ਬੰਦੇ ਵਿੱਚ ਬੈਠੇ ਆ, ਕਿੰਨੀ ਹਾਈਟ ਤੇ ਜਾ ਰਿਹਾ। ਕੈਮਰੇ 'ਚ ਇਹ ਪਤਾ ਨਹੀਂ ਲੱਗ ਰਿਹਾ ਵੀ ਹਾਈਟ ਕਿੰਨੀ ਹੈ। ਹਾਈਟ ਸਿੱਧੀ ਹੈ ਨੱਕ ਦੀ ਸੇਧ ਨੂੰ ਉੱਪਰ ਨੂੰ। ਮੈਨੂੰ ਲੱਗਦਾ 70 ਡਿਗਰੀ ਦੀ ਹਾਈਟ ਹੋਏਗੀ।
ਆ ਜਾਓ।
ਘਰ ਦੀ ਗੋਦੀ 'ਚ ਬਹਿ ਜਾ।
ਇੱਥੇ ਖੜੇ ਨੇ।
ਵੀਰ ਜੀ, ਵੀਡੀਓ ਹੀ ਬਣ ਰਹੀ, ਨਾਲ ਫੋਟੋਆਂ ਚੱਲ ਰਹੀਆਂ। ਆਹ ਹੁੰਦਾ ਪੁਆਇੰਟ ਫੋਟੋ ਖਿੱਚਣ ਨੂੰ ਨਾਲ। ਦੇਖੋ ਜੀ, ਹਾਈਟ ਤੇ ਚੜ੍ਹ ਰਹੇ ਆ, ਮੋਟਰਸਾਈਕਲਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ ਆਟੋਮੈਟਿਕ।
ਦੋ ਵਿਛਾਏ ਹੁਣ ਗੱਦੇ।
ਕਿੰਨੀ ਹਾਈਟ ਤੇ ਆ ਗਿਆ।
ਉਹ ਕਿੱਧਰ ਆ ਕੋਠੀ?
ਠੀਕ ਆ। ਲੰਮੇ ਲੰਮੇ ਸਾਹ।
ਚਲੀਏ, ਉਹ ਲਾਂਘੇ ਕਰਦੇ।
ਜਾਂਦੇ ਆ।
ਜੀ, ਪਹਾੜ ਤੋਂ ਅੱਗੇ ਵੀ ਪਹਾੜ ਹੀ ਨਿਕਲਿਆ। ਅਸੀਂ ਤੇ ਆਹ ਚੋਟੀ ਚੜ੍ਹਨ ਲੱਗੇ ਸੀ, ਉਹ ਤੋਂ ਅੱਗੇ ਹੋਰ ਚੋਟੀ ਆ ਗਈ ਆ। ਤੇ ਇੱਧਰ ਖਾਈ ਸਿੱਧੀ।
ਆਹ ਵੇਖੋ, ਕਿੱਟੇ ਦੀ ਜੀਪ ਬਾਹਰ ਆ ਗਈ ਆ। ਆਹ ਦੇਖੋ, ਕਿਸੇ ਨੇ ਉੱਥੇ ਤੱਕ ਪੰਗਾ ਲਿਆ ਆ 4x4 ਵਾਲੇ ਨੇ। ਉਦੋਂ ਗਾਂਹ ਨਹੀਂ ਗੱਡੀ ਜਾਂਦੀ, ਬਹੁਤ ਜ਼ਿਆਦਾ ਹਾਈਟ ਹੋ ਜਾਂਦੀ ਹੈ। ਅਸੀਂ ਵੀ ਉਦੋਂ ਥੋੜਾ ਜਿਹਾ ਪਿੱਛੇ ਰਹਿ ਗਏ ਆ, ਐਵੇਂ ਝੂਠ ਕਾਹਤੋਂ ਬੋਲਣਾ ਸੀ। ਆਹ ਦੇਖੋ, ਸਾਡੇ ਕੋਲ 4x4 ਹੁੰਦੀ, ਸ਼ਾਇਦ ਅਸੀਂ ਉਹ ਚੋਟੀ ਤੇ ਚਾੜ੍ਹ ਦਿੰਦੇ। ਟੋਚੀ ਦੇ।
ਇੱਥੋਂ ਸਿੱਧਾ ਹੈ ਨਾ।
ਅੰਕਾਰ। ਚੱਲ ਚੱਲ ਥੱਲੇ ਦੀ, ਇਹ ਨਹੀਂ ਉਤਰਦਾ ਕਿ ਉਤਰਨਾ?
ਉਤਰਦੇ ਆ।
ਚਲੋ।
ਰੁਕ ਜਾ, ਰੁਕ ਜਾ, ਬੈਠੇ ਰਹੋ, ਬੈਠੇ।
ਹਾਂਜੀ, ਹੁਣ ਅਸੀਂ ਪਹਾੜ ਤੋਂ ਉਤਰ ਆਏ ਆ ਤੇ ਹੁਣ ਚੱਲੇ ਆ, ਕਿੱਥੇ ਚੱਲੇ ਆ? ਗੁਰਦੁਆਰਾ ਪੱਥਰ ਸਾਹਿਬ। ਉੱਥੇ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ, ਪੱਥਰ ਸਾਹਿਬ ਦੇ। ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸੀਗਾ। ਤੇ ਦੇਖੋ, ਆਨੰਦ ਮਾਣੋ ਉਸ ਚੀਜ਼ ਦਾ, ਦਰਸ਼ਨ ਕਰੋ। ਤੇ ਬਹੁਤ ਸੋਹਣੀ ਜਗ੍ਹਾ ਆ, ਬਹੁਤ ਸੋਹਣੀ ਲੋਕੇਸ਼ਨ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੇਖ ਲਓ ਕਿੱਥੇ ਕਿੱਥੇ ਘੁੰਮ ਆਏ। ਆ ਇੱਥੇ ਵੀ ਨਹੀਂ ਹਟਦਾ ਸਵਾਮੀ।
ਏਕੋ ਸਦਾ ਹਜ਼ੂਰ ਏਕੋ।
ਇੰਨੇ ਇੰਨੇ 900 ਪੌੜੀ ਆ।
ਇਹ ਜੀ ਗੁਰਦੁਆਰਾ ਪੱਥਰ ਸਾਹਿਬ ਲੇਹ।
ਹੈਲੋ।
ਫੌਜ ਦੇ ਹੱਥ 'ਚ ਆ ਨਾ।
ਐਵੇਂ ਨਹੀਂ ਨਾ ਹੈਗਾ ਮਜ਼ਾਕ।
ਆਰਮੀ ਮੈਨੇਜ ਕਰਦੀ ਹੈ ਨਾ ਇਹਨੂੰ। ਹਾਂਜੀ, ਸਾਰੇ ਇੱਥੇ ਆਓ, ਲੇਹ ਆਓ, ਪੱਥਰ ਸਾਹਿਬ ਗੁਰਦੁਆਰੇ ਆਓ। ਬਹੁਤ ਵਧੀਆ ਆਰਮੀ ਦੇ ਅੰਡਰ ਹੈ।
ਦਰਸ਼ਨ ਕਰੋ।
ਬਹੁਤ ਵਧੀਆ ਮੈਨੇਜ ਕਰਦੇ ਨੇ। ਦਰਸ਼ਨ ਕਰੋ ਆ ਕੇ, ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਬਹੁਤ ਸੋਹਣਾ ਤੇ ਲੰਗਰ ਪਾਣੀ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਸ਼ਰਧਾ ਨਾਲ ਛਕਾਉਂਦੇ ਨੇ। ਸਾਰੀ ਸਾਧ ਸੰਗਤਾਂ ਨੂੰ ਬੇਨਤੀ ਹੈ ਵੀ ਇੱਧਰ ਨੂੰ ਵੀ ਦਰਸ਼ਨ ਦਿਓ ਵੱਧ ਤੋਂ ਵੱਧ। ਲਓ ਜੀ, ਲੇਹ ਆ ਗਿਆ। ਲੇਹ ਪਹੁੰਚ ਗਏ ਜੀ ਅਸੀਂ ਲੇਹ। ਆ ਦੇਖੋ, ਏਅਰਪੋਰਟ ਆ ਗਿਆ ਇਹ ਲੇਹ ਦਾ। ਆ ਜਹਾਜ਼ ਨੇ ਬਾਹਰ ਵੀ ਖੜਾਏ ਆ, ਇਹ ਬਾਹਰ ਵੀ ਖੜਾਏ ਨੇ ਜੀ। ਇੱਥੋਂ ਸਿੱਧੇ ਉੱਡੋ।
ਨਹੀਂ, ਨਹੀਂ, ਉਧਰ ਹੀ।
ਆ ਏਅਰਪੋਰਟ ਆ ਗਿਆ ਲੇਹ ਦਾ।
ਕਰਕੇ ਨਾ ਲਾਇਓ।
ਤੁਸੀਂ ਗੱਡੀਆਂ ਤੇ ਨਹੀਂ ਆ ਸਕਦੇ ਇੰਨੀ ਦੂਰ ਤੇ ਤੁਸੀਂ ਜਹਾਜ਼ ਤੇ ਵੀ ਆ ਸਕਦੇ ਹੋ। ਸਿੱਧਾ ਚੰਡੀਗੜ੍ਹੋਂ ਲੇਹ ਪਹੁੰਚੋ ਤੇ ਇੱਥੋਂ ਅੱਗੇ ਟੈਕਸੀ ਕਰਕੇ ਘੁੰਮ ਫਿਰ ਲਓ।
ਆਹੋ, ਜੋ ਮਰਜ਼ੀ ਕਰੋ।
ਏਅਰਪੋਰਟ ਆ ਨਾਲ ਨਾਲ ਸਾਰਾ।
ਆਹੋ।
ਇਹ ਸਾਰਾ ਹੀ ਏਅਰਪੋਰਟ ਹੈ ਜੀ, ਉੱਥੋਂ ਲੈ ਕੇ ਉੱਥੋਂ ਲੈ
ਨਹੀਂ ਨਹੀਂ ਕਾਰ ਸਾਰਾ ਉੱਥੋਂ ਸਾਰਾ ਏਅਰਪੋਰਟ ਆ, ਉਹ ਸਾਰਾ ਏਅਰਪੋਰਟ ਆ।
ਉੱਥੋਂ ਲੈ ਕੇ ਏਅਰਪੋਰਟ ਹੈ ਸਾਰਾ ਹੀ ਇਹ
ਉਹ ਉੱਥੇ ਮਤਲਬ ਕਿ ਜ਼ਿਆਦਾ ਆਰਮੀ ਉਰਮੀ।
ਜੀ। ਸੌਰੀ, ਭੁੱਲ ਗਿਆ ਸੀ। ਆਹ ਅੱਜ ਸਾਡਾ ਹੋਟਲ ਲੇਹ ਵਿਖੇ, ਹੋਟਲ ਚੋ ਪੈਲੇਸ। ਇਹ ਹੋਟਲ ਆ, ਇਹਦਾ ਟੈਰਿਸ ਆ, ਇੱਥੇ ਬੈਠੋ ਜਿੱਥੇ ਮਰਜ਼ੀ। ਸਾਰੇ ਆਓ, ਘੁੰਮੋ ਫਿਰੋ, ਮੌਜ ਲਓ, ਨਜ਼ਾਰੇ ਲਓ। ਤੇ ਵੀਡੀਓ ਵਧੀਆ ਲੱਗਦੀਆਂ ਤੇ ਇਸ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਵਧੀਆ ਵਧੀਆ। ਤੇ ਆਪਣੇ ਵੀਰ ਨੂੰ ਪਿਆਰ, ਭਰਾ ਨੂੰ ਪਿਆਰ ਦਿਓ, ਵੱਧ ਤੋਂ ਵੱਧ ਸਾਥ ਦਿਓ, ਤੁਹਾਡੇ ਸਾਥ ਨਾਲ ਹੀ ਹੈ ਸਾਰਾ ਕੁਝ। ਤੇ ਚਲੋ ਜੀ, ਇਸੇ ਨਾਲ ਕਰਦੇ ਹਾਂ ਇਹਦਾ ਵਲੌਗ ਇੱਥੇ end. Bye bye, good night, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। Bye bye.